ਪੂਰਾ ਕਰ ਦਿੱਤਾ ਜੀ, ਤੁਹਾਡੇ ਹੁਕਮ ਹੋਇਆ।
ਅੱਛਾ।
ਹਾਂਜੀ, ਤੇ ਸੁਣਾਉਣਾ ਅਸੀਂ ਪੜ੍ਹ ਕੇ ਥੋੜਾ ਥੋੜਾ, ਕੋਈ ਗੱਲ ਨਹੀਂ।
ਉੱਥੇ ਆਓ ਭਾਜੀ, ਉੱਥੇ ਆਓ।
ਭਾਜੀ, ਇੱਧਰ ਨੂੰ ਆ ਜਾਓ, ਇੱਥੇ ਨੂੰ।
ਉਧਰੋਂ ਆਓ, ਉੱਪਰੋਂ ਉੱਪਰੋਂ ਆਓ, ਸਾਹਮਣੇ ਨੂੰ ਆਓ, ਉਹ ਹਰੀ ਕਮੀਜ਼ ਵਾਲੇ ਕੋਲ ਆਓ।
ਹਾਂਜੀ ਹਾਂਜੀ, ਆ ਜਾਓ ਜੀ। ਆ ਜਾ ਮੇਰਾ ਭਰਾ, ਛੇਤੀ ਮਾੜਾ ਜਿਹਾ ਕਰਦੇ, ਜ਼ਰੂਰੀ ਪਹੁੰਚਣਾ ਪਊ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਹਾਡੇ ਲੋਕਲ ਇਲਾਕੇ ਤੋਂ, ਲੋਧੀਪੁਰ ਤੋਂ, ਸਾਰੇ ਬੰਦੇ ਮੈਨੂੰ ਜਾਣਦੇ ਆ। ਹੋ ਅਸੀਂ ਤੇਰੇ ਪੁੱਤ punjab ਸਿਆਂ, ਆਏ ਤੇਰਾ ਦਰਦ ਵੰਡਾਉਣ ਲਈ। ਪਾਣੀ ਚੋਂ ਜ਼ਹਿਰਾਂ ਕੱਢਣੀਆਂ ਨੇ, ਹੋਂਦ ਆਪਣੀ ਬਚਾਉਣ ਲਈ। ਮੈਂ ਲੈ ਕੇ ਓਟ ਪਾਤਸ਼ਾਹ ਤੇਰੀ, ਹਾਂ ਕੁਝ ਕਹਿਣ ਤੁਰਿਆ ਏ। ਪਾਣੀ ਸਾਨੂੰ ਸਾਫ਼ ਚਾਹੀਦੇ, ਸਾਡਾ ਇੱਕ ਵਹਿਣ ਤੁਰਿਆ ਏ। ਓ ਲੋਕੋ ਜਾਗ ਜਾਓ ਹੁਣ ਵੀ, ਇਹ ਹੱਕ ਸਾਡੇ ਲੈਣ ਤੁਰਿਆ ਏ। ਓ ਲੋਕੋ ਜਾਗ ਜਾਓ ਹੁਣ ਵੀ, ਇਹ ਹੱਕ ਸਾਡੇ ਲੈਣ ਤੁਰਿਆ ਏ। ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਏ। ਪਵਨ ਗੁਰੂ ਪਾਣੀ ਪਿਤਾ, ਧਰਤੀ ਤਿੰਨੋਂ ਹੈ ਰੋਏ। ਪਵਨ ਗੁਰੂ ਪਾਣੀ ਪਿਤਾ, ਧਰਤੀ ਤਿੰਨੋਂ ਹੈ ਰੋਏ। ਬਾਬਾ ਨਾਨਕ ਸਮਝਾ ਰਿਹਾ, ਉਹ ਬਣ ਕੇ ਨਰੈਣ ਤੁਰਿਆ ਏ। ਪਾਣੀ ਸਾਨੂੰ ਸਾਫ਼ ਚਾਹੀਦੇ, ਸਾਡਾ ਇੱਕ ਵਹਿਣ ਤੁਰਿਆ ਏ। ਉਹ ਲੋਕੋ ਜਾਗ ਜਾਓ ਹੁਣ ਵੀ, ਇਹ ਹੱਕ ਸਾਡੇ ਲੈਣ ਤੁਰਿਆ ਏ। ਪੀਲੀਏ, ਕਾਲਿਆ ਤੇ ਕੈਂਸਰ ਹੁਣ ਪਿੰਡਾਂ ਤੇ ਸ਼ਹਿਰਾਂ 'ਚ, ਗੰਦਗੀ ਆਮ ਦਿਸ ਰਹੀ ਸੂਹਿਆਂ ਤੇ ਨਹਿਰਾਂ 'ਚ। ਪੀਲੀਏ, ਕਾਲਿਆ ਤੇ ਕੈਂਸਰ ਹੁਣ ਪਿੰਡਾਂ ਤੇ ਸ਼ਹਿਰਾਂ 'ਚ, ਗੰਦਗੀ ਆਮ ਦਿਸ ਰਹੀ ਐ ਸੂਹਿਆਂ ਤੇ ਨਹਿਰਾਂ 'ਚ। ਹੋ ਕਾਲਾ ਪਾਣੀ ਬੁੱਢੇ ਨਾਲੇ ਦਾ ਜਾਨ ਜਿਵੇਂ ਲੈਣ ਤੁਰਿਆ ਏ। ਹੋ ਲੋਕੋ ਜਾਗ ਜਾਓ ਹੁਣ ਵੀ, ਇਹ ਹੱਕ ਸਾਡੇ ਲੈਣ ਤੁਰਿਆ ਏ। ਪਾਣੀ ਸਾਨੂੰ ਸਾਫ਼ ਚਾਹੀਦਾ, ਸਾਡਾ ਇੱਕ ਵਹਿਣ ਤੁਰਿਆ ਏ। ਇੱਥੇ ਸਭ ਨਕਲੀ ਖਾਣੇ ਹੈ, ਅਸੀਂ ਅੱਜ ਵੀ ਅਣਜਾਣੇ ਹੈ। ਇੱਥੇ ਸਭ ਨਕਲੀ ਖਾਣੇ ਹੈ, ਅਸੀਂ ਅੱਜ ਵੀ ਅਣਜਾਣੇ ਹੈ। ਬੱਚੇ ਜੰਮਦੇ ਹੀ ਰੋਗੀ ਨੇ, ਲੱਗਦਾ ਨਕਲੀ ਨਿਆਣੇ ਹੈ। ਬੱਚੇ ਅੱਜ ਵੀ ਰੋਗੀ ਜੰਮਦੇ ਨੇ, ਬੱਚੇ ਲੱਗਦਾ ਨਕਲੀ ਨਿਆਣੇ ਹੈ। IVF ਦੀ ਤਾਈਓਂ ਲੋੜ ਪਈ, ਜਦੋਂ ਦੀਆਂ ਖਾਦਾਂ ਤੇ ਰਸਾਇਣ ਤੁਰਿਆ ਏ। ਪਾਣੀ ਸਾਨੂੰ ਸਾਫ਼ ਚਾਹੀਦਾ, ਸਾਡਾ ਇੱਕ ਵਹਿਣ ਤੁਰਿਆ ਏ। ਉਹ ਲੋਕੋ ਜਾਗ ਜਾਓ ਹੁਣ ਵੀ, ਇਹ ਹੱਕ ਸਾਡੇ ਲੈਣ ਤੁਰਿਆ ਏ।
ਇਹਨਾਂ ਨੇ ਲੁੱਟਣਾ ਏ ਸਾਨੂੰ, ਇਹਨਾਂ ਨੇ ਕੁੱਟਣਾ ਏ ਤੁਹਾਨੂੰ, ਜੇ ਸਾਡਾ ਏਕਾ ਨਾ ਹੋਇਆ ਕਿਸੇ ਨਾ ਪੁੱਛਣਾ ਏ ਤੁਹਾਨੂੰ। ਇਹਨਾਂ ਨੇ ਲੁੱਟਣਾ ਏ ਸਾਨੂੰ, ਇਹਨਾਂ ਨੇ ਕੁੱਟਣਾ ਏ ਤੁਹਾਨੂੰ, ਜੇ ਸਾਡਾ ਏਕਾ ਹੋਇਆ ਨਾ ਕਿਸੇ ਨਾ ਪੁੱਛਣਾ ਏ ਸਾਨੂੰ। ਸਾਂਭ ਲੈ ਬਾਦਸ਼ਾਹੀਆਂ ਬੰਦਿਆ, ਕਿਉਂ ਚਰਨੀ ਪੈਣ ਤੁਰਿਆ ਏ। ਪਾਣੀ ਸਾਨੂੰ ਸਾਫ਼ ਚਾਹੀਦੇ, ਸਾਡਾ ਇੱਕ ਵਹਿਣ ਤੁਰਿਆ ਏ। ਉਹ ਲੋਕੋ ਜਾਗ ਜਾਓ ਹੁਣ ਵੀ, ਇਹ ਹੱਕ ਸਾਡੇ ਲੈਣ ਤੁਰਿਆ ਏ। ਉਹ ਲੋਕੋ ਜਾਗ ਜਾਓ ਹੁਣ ਵੀ, ਇਹ ਹੱਕ ਸਾਡੇ ਲੈਣ ਤੁਰਿਆ ਏ। ਪਾਣੀ ਵਿੱਚ ਸੁੱਟਦੇ ਨੇ ਲੋਕੀ ਪਸ਼ੂਆਂ ਤੇ ਪੱਤਿਆਂ ਨੂੰ, ਅਸੀਂ ਸਮਝਾਉਂਦੇ ਰਹਿਣਾ ਏ ਇਹਨਾਂ ਅਕਲਾਂ ਤੇ ਕੱਚਿਆਂ ਨੂੰ। ਪਾਣੀ ਵਿੱਚ ਸੁੱਟਦੇ ਨੇ ਲੋਕੀ ਪਸ਼ੂਆਂ ਤੇ ਪੱਤਿਆਂ ਨੂੰ, ਅਸੀਂ ਸਮਝਾਉਂਦੇ ਰਹਿਣਾ ਏ ਅਕਲਾਂ ਦੇ ਕੱਚਿਆਂ ਨੂੰ। ਲੋਧੀਪੁਰ ਗੰਦਲ ਕਰਕੇ ਤੂੰ ਕਿਉਂ ਚੰਨ ਤੇ ਰਹਿਣ ਤੁਰਿਆ ਏ। ਪਾਣੀ ਸਾਨੂੰ ਸਾਫ਼ ਚਾਹੀਦਾ, ਸਾਡਾ ਇੱਕ ਵਹਿਣ ਤੁਰਿਆ ਏ। ਉਹ ਲੋਕੋ ਜਾਗ ਜਾਓ ਹੁਣ ਵੀ, ਇਹ ਹੱਕ ਸਾਡੇ ਲੈਣ ਤੁਰਿਆ ਏ। ਉਹ ਲੋਕੋ ਜਾਗ ਜਾਓ ਹੁਣ ਵੀ, ਇਹ ਹੱਕ ਸਾਡੇ ਲੈਣ ਤੁਰਿਆ ਏ।
ਬਹੁਤ ਵਧੀਆ ਬਾਈ। ਹਾਂਜੀ, ਆਪਾਂ ਗੱਲਬਾਤ ਸ਼ੁਰੂ ਕਰਨ ਲੱਗੇ ਆ ਤੇ ਗੱਲਬਾਤ 'ਚ ਇਹ ਨਾ ਹੋਵੇ ਵੀ ਅਸੀਂ ਬੋਲੀ ਜਾਂਦੇ ਹੁੰਦੇ ਹਾਂ, ਆਮ ਤੌਰ ਤੇ ਸਾਨੂੰ ਤਾਂ ਬੋਲਦੇ ਨੂੰ ਸੁਣਦੇ ਹੀ ਰਹਿੰਦੇ ਹਾਂ। ਤੁਹਾਡੇ ਮਨਾਂ 'ਚ ਕੀ ਬਲਬਲੇ ਨੇ, ਕੀ ਸਵਾਲ ਨੇ, ਕੀ ਜਜ਼ਬਾਤ ਨੇ, ਕੀ ਤੁਸੀਂ ਸਮਝਦੇ ਹੋ ਕੀ ਹੋਣਾ ਚਾਹੀਦਾ। ਆਪਾਂ ਇੱਕ ਸੱਥ ਲਾ ਕੇ ਬੈਠੇ ਆ, ਨਾ ਆਪਣੇ ਕੋਲ ਸਪੀਕਰ ਹੈ ਵੀ ਇੱਕ ਬੋਲਦਾ ਦੂਜੇ ਸੁਣ ਕੇ ਤੁਰ ਜਾਣਗੇ। ਤੁਸੀਂ ਜਿਹੜੇ ਵੀ ਤੁਹਾਡੇ ਸਵਾਲ ਨੇ, ਗੱਲਾਂ ਬਾਤਾਂ ਨੇ, ਜੋ ਤੁਹਾਡੇ ਸਾਹਮਣੇ ਵਾਪਰਦਾ, ਬਹੁਤੀਆਂ ਗੱਲਾਂ ਇਹੋ ਜਿਹੀਆਂ ਜਿਹੜੀਆਂ ਸਾਨੂੰ ਨਹੀਂ ਪਤਾ, ਤੁਹਾਨੂੰ ਪਤਾ ਹੋ ਸਕਦੀਆਂ ਨੇ। ਬਹੁਤੀਆਂ ਜਿਹੜੀਆਂ ਉਹ ਨੇ ਜਿਹੜੀਆਂ ਸਾਨੂੰ ਪਤਾ, ਤੁਹਾਨੂੰ ਨਹੀਂ ਪਤਾ ਹੋ ਸਕਦਾ। ਇਸ ਕਰਕੇ ਆਪਾਂ ਵਹਿਣ ਵਾਲੀ ਗੱਲ ਬਾਈ ਨੇ ਗਾਣੇ ਰਾਹੀਂ ਸਾਰਾ ਹੀ ਮੈਨੂੰ ਲੱਗਦਾ ਉਹ ਕੁਝੇ ਸਮੁੰਦਰ ਬੰਦ ਕਰਨ ਵਾਲੀ ਗੱਲ ਆ, ਸਾਰੀਆਂ ਗੱਲਾਂ ਉਹਨੇ ਵਿੱਚ ਰੱਖਤੀਆਂ ਨੇ। ਤੇ ਪਾਣੀ ਦੀ ਗੱਲ, ਬੋਲੀ ਦੀ ਗੱਲ, ਆਪਣੇ ਇਤਿਹਾਸ ਨੂੰ ਸਾਂਭਣ ਦੀ ਗੱਲ, ਆਪਣੀ ਧਰਤੀ ਨੂੰ ਬਚਾ ਕੇ ਰੱਖਣ ਦੀ ਗੱਲ ਆ। ਪਿਛਲੇ ਪਿੰਡ ਤੋਂ ਅਸੀਂ ਆਏ ਤਾਂ ਕੋਈ ਨਹੀਂ, ਕੋਈ ਆ ਪਿੱਛੇ ਸੀਗਾ ਬਹਿਲੋ ਪਿੰਡ, ਬਹਿਲੂ ਪਿੰਡ ਤੋਂ ਅਸੀਂ ਆਏ ਤੇ ਇੱਕ ਬਾਈ ਮਿਲਿਆ, ਕਹਿੰਦਾ ਬਾਈ ਮੈਂ ਫੌਜ ਚੋਂ ਰਿਟਾਇਰ ਹੋਇਆ ਤੇ ਮੈਂ ਮੁੰਡਾ ਮੇਰਾ ਖਹਿੜੇ ਪੈ ਗਿਆ ਵੀ ਬਾਪੂ ਮੈਂ ਇੰਗਲੈਂਡ ਜਾਣਾ ਤੇ ਮੈਂ 3 ਕਿੱਲੇ ਜ਼ਮੀਨ ਵੇਚ ਦਿੱਤੀ। ਮੈਂ ਕਿਹਾ ਹੁਣ 3 ਕਿੱਲੇ ਤੇਰੀਆਂ 3 ਪੀੜ੍ਹੀਆਂ ਨਹੀਂ ਲੈ ਸਕਦੀਆਂ, ਜ਼ੋਰ ਲਾ ਲਈ, ਚਾਹੇ ਦਿਨ ਰਾਤ ਤੂੰ ਇੱਥੇ ਕੰਮ ਕਰ ਲੈ, ਚਾਹੇ ਤੇਰਾ ਮੁੰਡਾ ਇੰਗਲੈਂਡ 'ਚ ਕਰੀ ਜਾਵੇ। ਕਹਿੰਦਾ ਇੱਧਰ ਮੁੜਿਆ ਆ, ਜੀ ਨਹੀਂ ਲੱਗਿਆ, ਪਤਾ ਨਹੀਂ ਕੰਮ ਨਹੀਂ ਹੋਇਆ। ਕਹਿੰਦਾ ਮਸਾਂ ਮੈਂ ਬਿਮਾਰ ਰਹਿਣ ਲੱਗ ਗਿਆ, ਸਦਮੇ ਦੀ ਦਾਰੂ ਪੀਣ ਲੱਗ ਗਿਆ। ਕਹਿੰਦਾ ਮਸਾਂ ਹੁਣ ਉਹਨੂੰ ਮੈਂ ਦੁਬਾਰੇ ਮਿੰਨਤ ਤਰਲਾ ਕਰਕੇ ਤੋਰਿਆ ਵੀ ਉੱਥੇ ਵਗ ਜਾ। ਕਹਿੰਦਾ ਦੁਬਾਰੇ ਗਿਆ, ਪਤਾ ਨਹੀਂ ਪੂਰੀ ਪਾਊ ਤੇ ਪਤਾ ਨਹੀਂ ਨਹੀਂ। ਜਿਹੜਾ ਸਭ ਤੋਂ ਜ਼ਿਆਦਾ ਦੇਖੋ, ਜੇ ਆਪਾਂ ਪਾਣੀ ਵੀ ਸਾਫ਼ ਕਰ ਲਾਂਗੇ, ਕੋਈ ਐਡੀ ਗੱਲ ਨਹੀਂ, ਸੰਘਰਸ਼ ਕਰਕੇ ਇਹ ਵੀ ਠੀਕ ਕਰ ਲਾਂਗੇ, ਦਰਿਆ ਵੀ, ਧਰਤੀ, ਹਵਾ ਵੀ, ਬੋਲੀ ਨੂੰ ਵੀ ਆਪਾਂ ਬਚਾ ਲਾਂਗੇ। ਜੇ ਧਰਤੀ ਤੋਂ ਦਾਅਵਾ ਛੱਡ ਗਏ, ਭੱਜ ਹੀ ਗਏ ਬੇਦਾਵਾ ਲਿਖ ਕੇ, ਤੇ ਜਿਵੇਂ ਭਗੌੜੇ ਹੋਈ ਜਾਂਦਾ punjab ਅੱਜ, ਪੰਜਾਬੀ ਸਾਰੇ ਭੱਜੀ ਜਾਂਦੇ ਆ, ਇੱਥੇ ਕੀ ਹੈ, ਇੱਥੇ ਕੀ ਹੈ। ਹੁਣ ਟਰੰਪ ਮਗਰ ਪਿਆ ਉਧਰ, ਹੁਣ ਕਹਿੰਦੇ ਉਧਰ ਕੀ ਹੈ। ਹੁਣ ਆਇਆ ਕਰਿਆ ਹੁੰਦਾ ਮੂੰਹ ਜਾਂ 50 ਲੱਖ ਲਾ ਕੇ ਗਏ ਸੀ ਜੀ, ਕਰੋੜ ਲਾ ਕੇ ਗਏ ਸੀ, ਵੀ ਘਲਾੜੀ ਚ ਬਾਂਹ ਆਈ ਸੀ। 50 ਲੱਖ ਤੁਹਾਡੇ ਕੋਲੇ ਹੈਗਾ, ਕਰੋੜ ਹੈਗਾ, ਇੱਥੇ ਕੰਮ ਦਾ ਤੋੜਾ। ਇੱਥੋਂ ਕੋਈ ਯੂਪੀ ਤੋਂ, ਕੋਈ ਬਿਹਾਰ ਤੋਂ, ਕੋਈ ਬੰਗਾਲ ਤੋਂ, ਕੋਈ ਕਿਤੋਂ, ਕੋਈ ਕਿਤੋਂ ਆ ਕੇ, ਕੋਈ ਹਿਮਾਚਲ ਤੋਂ ਆ ਕੇ ਇੱਥੇ ਕੰਮ ਕਰਕੇ ਬੰਦੇ ਹੱਥੀਂ ਮਿਹਨਤ ਕਰਕੇ ਜ਼ਮੀਨਾਂ ਲੈ ਗਏ, ਘਰ ਪਾ ਗਏ, ਪਲਾਟ ਲੈ ਗਏ, ਠੇਕੇਦਾਰ ਬਣੇ ਬੈਠੇ ਆ। ਤੇ ਸਾਡੇ ਵਾਲੇ ਕਹਿੰਦੇ ਕੰਮ ਹੈ ਨਹੀਂ ਇੱਥੇ। ਜਿਹੜਾ ਬੰਦਾ ਅੱਜ ਦੋ ਭਰਾ, ਮੈਂ ਸੁਣ ਰਿਹਾ ਸੀ, ਦੋ ਭਰਾ ਗਏ, ਕਹਿੰਦੇ 1 ਕਰੋੜ 20 ਲੱਖ ਰੁਪਇਆ ਲਾ ਕੇ। ਹੁਣ 1 ਕਰੋੜ 20 ਲੱਖ ਲਾ ਕੇ ਜਿੱਡਾ ਮਰਜ਼ੀ ਕੰਮ ਤੋਰਿਆ ਹੁੰਦਾ ਇੱਥੇ। ਪਰ ਖੁਸ਼ੀ ਵਾਲੀ ਗੱਲ ਆ, ਤੁਹਾਡੇ ਇਲਾਕੇ ਚੋਂ ਤੁਸੀਂ ਕਿਰਤੀ ਲੋਕ ਆ। ਰੋਪੜ ਦੇ ਵਿੱਚ ਜਿਹੜੀ ਸਾਨੂੰ ਵਧੀਆ ਗੱਲ ਲੱਗੀ, ਕਿਰਤੀ ਵੀ, ਉਹ ਨਸ਼ਾ ਬਹੁਤ ਘੱਟ ਆ। ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਤੇ ਇੱਥੇ ਸਾਨੂੰ ਇਹ ਗੱਲਾਂ ਵਧੀਆ ਲੱਗੀਆਂ। ਆਪਦੀਆਂ ਸਬਜ਼ੀਆਂ ਦਾਲਾਂ ਤੁਸੀਂ ਖੇਤਾਂ 'ਚ ਲਾਉਂਦੇ ਹੋ, ਆਪਦੇ ਜੋਗਰੀ ਤੁਹਾਡੇ ਹਰ ਇੱਕ ਦੇ ਘਰੇ ਹੈਗੀ ਹੈ। ਬਾਕੀ ਤੁਹਾਡਾ ਇਲਾਕਾ ਬੜਾ ਰਮਣੀਕ ਹੈ, ਰੌਣਕ ਹੈ, ਆਲੇ ਦੁਆਲੇ ਪਹਾੜੀਆਂ, ਸਤਲੁਜ। ਪਰ ਸਤਲੁਜ ਜ਼ਹਿਰ ਪੈ ਗਈ ਭਰਾਵੋ, ਸਤਲੁਜ ਕੈਮੀਕਲ ਵੀ ਪੈ ਗਏ, ਸਤਲੁਜ ਸ਼ਹਿਰਾਂ ਦਾ ਜਿੰਨਾ ਗੰਦ ਮੰਦ ਸੀਵਰੇਜ ਉਹ ਵੀ ਪੈ ਗਿਆ। ਸੋ ਸਾਰੇ ਇਹਨਾਂ ਮਸਲਿਆਂ ਤੇ ਆਪਾਂ ਗੱਲਬਾਤ ਕਰਨ ਲਈ ਤੁਹਾਡੇ ਕੋਲੇ ਆਏ ਆ ਵੀ ਇਹ ਸਾਨੂੰ ਤੁਹਾਡੇ ਕੋਲੋਂ ਸਿੱਖਣ ਨੂੰ ਮਿਲੇ, ਸਾਡੇ ਕੋਲੋਂ ਤੁਹਾਨੂੰ ਕੋਲ ਸਿੱਖਣ ਨੂੰ ਮਿਲੇ। ਆਪਾਂ ਇਕੱਠੇ ਹੋ ਕੇ ਅਸੀਂ 13 ਅਪ੍ਰੈਲ ਨੂੰ ਇਕੱਠ ਰੱਖਿਆ ਮੁਕਤਸਰ ਦੀ ਧਰਤੀ ਤੇ, 40 ਮੁਕਤਿਆਂ ਦੀ ਧਰਤੀ ਤੇ। ਇਕੱਠ ਦਾ ਮਕਸਦ ਆ ਜਿਹੜਾ ਪਾਣੀਆਂ 'ਚ ਜ਼ਹਿਰਾਂ ਪੈ ਰਹੀਆਂ ਨੇ ਜਾਂ ਹੋਰ ਵੀ ਜਿਹੜੇ ਸਾਡੇ ਮਸਲੇ ਨੇ punjab ਦੇ। ਜਿਵੇਂ ਪਿੱਛੇ ਅਸੀਂ ਇੱਕ ਮੁੱਦਾ ਉਠਾਇਆ ਸੀਗਾ, ਤੁਹਾਡੇ ਨਾਲ ਹਿਮਾਚਲ ਹੈ, ਨਾਲ ਬੈਠੇ ਹੋ ਹਿਮਾਚਲ ਦੇ ਤੁਸੀਂ, ਤੁਸੀਂ ਜਾ ਕੇ ਨੌਕਰੀ ਲੈ ਸਕਦੇ ਹੋ?
ਨਹੀਂ।
ਜ਼ਮੀਨ ਲੈ ਸਕਦੇ ਹੋ? 100 ਰੁਪਿਆ ਪਰਚੀ ਲਾ ਕੇ ਜਾਣੀ ਪੈਂਦੀ ਉਧਰ ਨੂੰ ਜਾਂਦੇ। ਇਹ ਕਾਨੂੰਨ ਹਿਮਾਚਲ ਦਾ 1962 ਦਾ ਬਾਈ, 72 ਦਾ, 72 ਦਾ ਕਾਨੂੰਨ ਹੈ ਇਹ ਬੋਨਾਫਾਈਡ ਜਿਹੜਾ ਉਹਨਾਂ ਨੇ ਲਾਗੂ ਕੀਤਾ ਵੀ ਜਿਹੜਾ ਇੱਥੇ ਕਈ ਦਹਾਕਿਆਂ, ਸਾਲਾਂ ਤੋਂ, ਸਦੀਆਂ ਤੋਂ, ਪੀੜ੍ਹੀ ਦਰ ਪੀੜ੍ਹੀ, ਦਾਦੇ ਪੜਦਾਦਿਆਂ ਤੋਂ ਰਹਿ ਰਿਹਾ ਬੰਦਾ ਉਹੀ ਅਪਲਾਈ ਕਰੂ, ਦੂਜਾ ਨਹੀਂ।
72।
ਤੇ 72 ਚ ਕਾਨੂੰਨ ਬਣਿਆ, 62 ਚ ਬਣਿਆ ਉੱਥੇ ਰਾਜਸਥਾਨ ਚ, ਉੱਤਰਾਖੰਡ 'ਚ ਪਿਛਲੇ ਸਾਲ ਬਣਿਆ। ਐਂ ਸਾਰੇ ਕਾਨੂੰਨ ਇੱਧਰ ਮਨੀਪੁਰ, ਮੇਘਾਲਿਆ, ਸਿੱਕਮ, ਬਾਕੀ ਸੂਬਿਆਂ 'ਚ। ਪਰ ਪੰਜਾਬ 'ਚ ਕੋਈ ਕਾਨੂੰਨ ਕਨਾਨ ਨਹੀਂ, ਜਿਹੜਾ ਜਿੱਥੋਂ ਮਰਜ਼ੀ ਆ ਜਾਏ, ਨੌਕਰੀਆਂ ਵੀ ਲੈ ਲਓ, ਜ਼ਮੀਨਾਂ ਵੀ ਲੈ ਲਓ, ਕੋਈ ਪਰਵਾਹ ਨਹੀਂ। ਅਸੀਂ ਕਹਿੰਦੇ ਹਾਂ ਜੇ ਇੱਕ ਸੰਵਿਧਾਨ ਹੈ, ਇੱਕ ਸੰਵਿਧਾਨ ਦੇ ਤਹਿਤ ਸਾਰੇ ਸੂਬਿਆਂ ਦੇ ਆਪਣੇ ਆਪਣੇ ਕਾਨੂੰਨ ਆ, ਤੇ ਪੰਜਾਬ 'ਚ ਕਾਨੂੰਨ ਕਿਉਂ ਨਹੀਂ? ਸਾਡੇ ਕੋਲ ਨਫ਼ਰਤ ਨਹੀਂ ਹੈ ਕਿਸੇ ਨਾਲ, ਕੋਈ ਫਿਰਕਾ ਪ੍ਰਸਤੀ ਨਹੀਂ, ਕੋਈ ਨਫ਼ਰਤ ਨਹੀਂ, ਕੋਈ ਵਿਰੋਧ ਨਹੀਂ ਆ। ਆਓ ਜੀ ਸਦਕੇ ਆਓ, ਕੰਮ ਕਰੋ, ਕੋਈ ਰੋਕ ਟੋਕ ਨਹੀਂ। ਪਰ ਜਿਹੜਾ ਆਪਣੀ ਧਰਤੀ, ਜਿਹੜੀ ਆਪਣੀ ਐਗਰੀਕਲਚਰ ਲੈਂਡ ਆਪਾਂ ਕਹਿ ਦਿੰਦੇ ਆ, ਆਪਣੀ ਵਾਹੀਯੋਗ ਜ਼ਮੀਨ, ਇਹਦਾ ਕਾਨੂੰਨ ਬਣਨਾ ਚਾਹੀਦਾ ਵੀ ਇਹ ਕੋਈ ਬਾਹਰਲਾ ਬੰਦਾ ਆ ਕੇ ਖਰੀਦ ਨਾ ਸਕੇ। ਪੰਜਾਬ ਦੀ ਧਰਤੀ ਪੰਜਾਬ ਦੇ ਹਿੰਦੂ ਦੀ, ਪੰਜਾਬ ਦਾ ਸਿੱਖ, ਪੰਜਾਬ ਦਾ ਮੁਸਲਮਾਨ, ਇਹ ਪੰਜਾਬੀਆਂ ਦੀ ਰਹਿਣੀ ਚਾਹੀਦੀ। ਹੁਣ ਸਰਕਾਰ ਨੇ ਪੋਸਟਾਂ ਕੱਢੀਆਂ ਨੇ ਪੰਜਾਬ ਪੁਲਿਸ ਦੀਆਂ ਤੇ ਸਹਾਇਕ ਲਾਈਨਮੈਨ ਦੀਆਂ, ਕੁਝ 10 ਨੰਬਰ ਦੀ ਪੰਜਾਬੀ ਹੈ, ਤੇ ਪੰਜਾਬੀ ਵੀ ਉਹ ਵੀ ਹਫ਼ਤੇ ਦੇ ਦਿਨਾਂ ਦੇ ਨਾਂ ਦੱਸ ਦਿਓ ਜੀ। ਵੀਰਵਾਰ ਤੇ ਮੰਗਲਵਾਰ ਦੇ ਵਿਚਾਲੇ ਦਿਨ ਕਿਹੜਾ ਹੁੰਦਾ? ਉਹ 80 ਸਾਲ ਦੇ ਬਜ਼ੁਰਗ ਨੂੰ ਵੀ ਪਤਾ, ਅਨਪੜ੍ਹ ਨੂੰ ਤੇ ਆਹ ਜਵਾਕ ਨੂੰ ਵੀ ਪਤਾ ਵੀ ਬੁੱਧਵਾਰ ਹੁੰਦਾ। ਇੰਨਾ ਸੌਖਾ ਪੇਪਰ, ਪੇਪਰ ਸੈੱਟ ਕੌਣ ਕਰਦਾ, ਪੇਪਰ ਪਾਉਂਦਾ ਕੌਣ? ਇਹਨਾਂ ਦੇ ਬੰਦੇ ਨੇ। ਆ ਪਿੱਛੇ ਜਦੋਂ ਬਿਜਲੀ ਬੋਰਡ 'ਚ ਪੋਸਟਾਂ ਨਿਕਲੀਆਂ ਸੀ, 53% ਬੰਦੇ ਪੰਜਾਬ ਦੇ ਵਿੱਚ ਬਾਹਰਲੇ ਸੂਬਿਆਂ ਦੇ ਭਰਤੀ ਹੋਏ ਆ। ਅਸੀਂ ਜਦੋਂ ਚੰਨੀ ਮੁੱਖ ਮੰਤਰੀ ਹੁੰਦਾ ਸੀ ਉਹਨਾਂ ਨੂੰ ਮਿਲੇ, ਕੈਪਟਨ ਨੂੰ ਵੀ ਮਿਲੇ ਉਦੋਂ ਪਹਿਲਾਂ, ਫਿਰ ਭਗਵੰਤ ਨੂੰ ਵੀ ਮਿਲੇ, ਸਰਕਾਰ ਬਣੀ। ਇਹਨਾਂ ਨੇ 300 ਦੇ ਕਰੀਬ ਜਿਹੜਾ ਬੰਦਾ ਪੈਰਾਮਿਲਟਰੀ ਫੋਰਸਾਂ ਚੋਂ ਲਿਆ ਕੇ ਤੇ ਸੀਐਮ ਸਿਕਿਉਰਿਟੀ 'ਚ ਰੱਖ ਲਿਆ ਤੇ ਉਦੋਂ ਬਾਅਦ ਮਰਜ ਕਰਤਾ ਪੰਜਾਬ ਪੁਲਿਸ 'ਚ। ਉਹ ਕਿੱਡਾ ਵੱਡਾ ਸਾਡੇ ਹੱਕ ਤੇ ਡਾਕਾ। ਸਾਰੇ ਮੁੱਖ ਮੰਤਰੀ ਫਾਈਲ ਖੋਲ ਕੇ ਬਹਿ ਜਾ ਕਰਨ, ਚੰਨੀ ਫਾਈਲ ਖੋਲ ਕੇ ਬਹਿ ਗਿਆ, ਫਿਰ ਦੂਜਾ ਕੈਪਟਨ ਕਹਿੰਦਾ ਕਰਾਂਗੇ ਬੇਟਾ, ਚੰਨੀ ਵੀ ਕਹਿੰਦਾ ਕੋਈ ਗੱਲ ਨਹੀਂ ਛੋਟੇ ਭਰਾ ਕਰਾਂਗੇ। ਭਗਵੰਤ ਨਾਲ ਤਾਂ ਅਸੀਂ ਬਾਈ ਅਮਤੋਜ ਬੈਠਾ ਸਾਰੇ ਹੀ ਗਏ ਸੀਗੇ, ਆ ਬੈਂਸ ਸਾਹਿਬ ਬੈਠੇ ਹੀ ਗਏ ਸੀਗੇ ਵੀ ਆਹ ਮਸਲੇ ਨੇ ਜੀ ਪੰਜਾਬ ਦੇ। ਹਾਂ ਕੋਈ ਗੱਲ ਨਹੀਂ, ਮੇਰੇ ਧਿਆਨ ਚ ਆਇਆ ਕਰੂੰਗਾ। ਕਰਨਾ ਕਰਾਉਣਾ ਕੀ, ਹੁਣ 3 ਸਾਲ ਲੰਘ ਗਏ, ਚੁਟਕਲਿਆਂ ਦੀ ਖੜੀ ਹੈ ਗੱਲ, ਉਦੋਂ ਗਾਹਾਂ ਵੱਧਦੀ ਨਹੀਂ। ਤੇ ਅਸੀਂ ਵੀ ਤਾਂ ਉਹੋ ਜਿਹੇ ਆ, ਸਰਪੰਚ ਚੁਣਨਾ, ਮੈਂਬਰ ਚੁਣਨਾ, ਐਮਪੀ ਐਮਐਲਏ ਚੁਣਨਾ, ਕਿਵੇਂ ਚੁਣਦੇ ਆ? ਗਲੀ ਬਣਾ ਦਿਓ ਜੀ, ਨਾਲੀ ਬਣਾ ਦਿਓ ਜੀ, ਲਾਇਸੈਂਸ ਬਣਾ ਦਿਓ ਜੀ, ਸਾਡਾ ਮਾੜਾ ਮੋਟਾ ਕੰਮ ਆ ਕਰ ਦਿਓ ਜੀ। ਪੰਜਾਬ ਦੇ ਜਿਹੜੇ ਵੱਡੇ ਮੁੱਦੇ ਨੇ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਲਈ ਬਹੁਤ ਜ਼ਰੂਰੀ ਮੁੱਦੇ ਨੇ, ਪਾਣੀ, ਹਵਾ, ਧਰਤੀ, ਬੋਲੀ, ਇਤਿਹਾਸ। ਆ ਤੁਹਾਡੇ ਇੱਥੇ ਆਪਣੇ ਗੁਰੂ ਘਰ ਆ ਅਨੰਦਪੁਰ ਸਾਹਿਬ ਸ਼ੀਸ਼ਗੰਜ, ਇਹਨੂੰ ਢਾਉਣਾ ਪਏ ਸੀ ਅਕਾਲ ਸੇਵਾ ਵਾਲੇ ਬਾਬੇ।
ਕਹਿੰਦੇ ਪੱਥਰ ਲਾਉਣਾ। ਇਤਿਹਾਸ ਨਿਸ਼ਾਨੀਆਂ ਤੋਂ ਬੋਲਦਾ। ਮੈਂ ਬਹੁਤ ਵਾਰੀ ਇਹ ਗੱਲ ਬੋਲੀ। ਅਸੀਂ ਇਆਲੀ ਪਿੰਡ ਗਏ, ਉੱਥੇ ਇੱਕ ਥੜਾ ਜਿੱਥੇ ਗੁਰੂ ਹਰਗੋਬਿੰਦ ਪਾਤਸ਼ਾਹ ਆ ਕੇ ਬੈਠੇ ਉਸ ਵੇਲੇ, ਉਹ ਇੱਟਾਂ ਦਾ ਬਣਿਆ ਹੋਇਆ ਥੜਾ ਸੀ, ਉਹ ਢਾਹ ਤਾ, ਉੱਤੇ ਪੱਥਰ ਲਾਤਾ। ਹੁਣ ਮੈਨੂੰ ਐਂ ਦੱਸੋ ਵੀ ਜਿਹੜਾ ਅਹਿਸਾਸ ਸਾਡੇ ਅੰਦਰ, ਜਿਹੜਾ ਦਰਦ, ਜਿਹੜੀ ਭਾਵਨਾ, ਉਹ ਇੱਟਾਂ ਕੋਲੇ ਖੜ ਕੇ ਜਾਗਣੀ ਸੀ, ਪੈਦਾ ਹੋਣੀ ਸੀ, ਅਸੀਂ ਉਹ 400 ਸਾਲ ਪਿੱਛੇ ਚਲੇ ਜਾਣਾ ਸੀਗਾ, ਉਹ ਸਮਾਂ ਚੇਤੇ ਆਉਣਾ ਸੀ। ਉਹ ਪੱਥਰ ਕੋਲੇ ਖੜ ਕੇ ਅਹਿਸਾਸ ਹੋਊ? ਨਹੀਂ ਹੋਣਾ। ਜਿਹੜਾ ਸਾਡੇ ਰੋਹ ਤੇ ਗੁੱਸਾ ਤੇ ਅੱਖਾਂ 'ਚੋਂ ਹੰਝੂ ਸਰਹੰਦ ਦੀ ਨੀਂਹ ਕੋਲੇ ਖੜ ਕੇ ਆਉਣੇ ਆ, ਉਹ ਪੱਥਰਾਂ ਕੋਲੇ ਹੋਊ? ਜਿਹੜਾ ਸਾਡੇ ਜਜ਼ਬਾ ਜਨੂਨ ਉਹ ਕਿਲਿਆਂ ਨੂੰ ਦੇਖ ਕੇ ਆਉਣਾ ਵੀ ਆਹ ਸਾਡੇ ਗੁਰੂਆਂ ਦੇ ਕਿਲੇ ਸੀ, ਜਿੱਥੋਂ ਜੰਗਾਂ ਲੜੀਆਂ ਗਈਆਂ, ਜਿੱਥੋਂ ਖਾਲਸਾ ਸਾਜਿਆ ਗਿਆ, ਕੌਮ ਤਿਆਰ ਹੋਈ, ਉਹ ਪੱਥਰਾਂ ਕੋਲੇ ਹੋਊ? ਨਹੀਂ ਹੋਣਾ। ਇਹ ਸਾਰੇ ਜਿਹੜੇ ਨੁਕਸਾਨ ਨੇ, ਕਿਤਾਬਾਂ ਦੇ ਵਿੱਚੋਂ ਬਦਲਣਾ, ਨਿਸ਼ਾਨੀਆਂ ਨੂੰ ਮਿਟਾਉਣਾ, ਬੋਲੀ ਨੂੰ ਮਾਰਨਾ, ਇਹ ਨੁਕਸਾਨ ਸਾਡੇ ਲਈ। ਹੁਣ ਇੰਨੇ ਆਪਾਂ ਬੰਦੇ ਬੈਠੇ ਆ ਮਹਿਰੋਲੀ ਪਿੰਡ ਵਾਲਿਓ, ਤੁਸੀਂ ਦੱਸੋ ਬਾਈ, ਆ ਬੱਚਾ ਬੈਠਾ ਸੀ, ਮੈਂ ਪੁੱਛਦਾ ਸੀਗਾ, ਹਲੇ ਛੋਟੀ ਉਮਰ ਦਾ, ਉਹ ਕਹਿੰਦਾ ਮੈਂ ਸਕੂਲ ਇੱਥੇ ਅੰਗਰੇਜ਼ੀ ਸਕੂਲ, ਬੋਲੀ ਕੋਈ ਮਾੜੀ ਨਹੀਂ, ਸਕੂਲ ਕੋਈ ਮਾੜੇ ਨਹੀਂ ਹੁੰਦੇ, ਜਿੱਥੇ ਮਰਜ਼ੀ ਪੜ੍ਹਨ ਪਾਓ। ਬੋਲੀਆਂ ਜਿੰਨੀਆਂ ਵੀ ਦੁਨੀਆ ਦੀਆਂ ਸਿੱਖੋਗੇ, ਕੋਈ ਮਾੜੀ ਗੱਲ ਨਹੀਂ, ਗਿਆਨ ਹਾਸਲ ਹੁੰਦਾ। ਪਰ ਜੇ ਆਪਦੀ ਮਾਂ ਨੂੰ ਭੁੱਲ ਜਾਓਗੇ, ਛੱਡ ਜਾਓਗੇ, ਫਿਰ ਕਿੱਥੋਂ ਜਿਉਂਦੇ ਰਹਿਣਾ ਸੀ? ਆਪਾਂ ਕਿੰਨੇ ਬੰਦੇ ਆ, ਮੈਂ ਹਰ ਪਿੰਡ 'ਚ ਜਾ ਕੇ ਪੁੱਛਦਾ, ਜਿਹੜੇ ਆਪਣੇ ਬੱਚਿਆਂ ਵੱਲ ਸਕੂਲਾਂ 'ਚ ਜਾ ਕੇ ਪਤਾ ਕੀਤਾ ਵੀ ਕਿਹੜਾ ਇਤਿਹਾਸ ਪੜ੍ਹਾਉਂਦੇ ਹੋ, ਬੋਲੀ ਪੰਜਾਬੀ ਕਿਵੇਂ ਪੜ੍ਹਾਉਂਦੇ ਹੋ, ਪਹਾੜੇ ਏਕੇ ਦੂਏ ਮੁਹਾਰਨੀ, ਉਹ ਖਤਮ ਹੈ। ਏਕਾ ਦੂਆ 100 ਤੱਕ ਜਵਾਕ ਨੂੰ ਆਉਂਦਾ ਨਹੀਂ, 10ਵੀਂ ਚ ਪੜ੍ਹੇ ਨੂੰ ਵੀ 99, 79, 69 ਕੁਛ ਨਹੀਂ ਨੰਜਾ ਪਤਾ ਕੀ ਹੈ ਇਹ। ਇੱਕ ਦੂਣੀ ਦੂਣੀ, ਦੋ ਦੂਣੀ ਚਾਰ ਨਹੀਂ ਪਤਾ। ਤਾਂ ਮੈਂ ਹਮੇਸ਼ਾ ਗੱਲ ਕਹਿਣਾ ਵੀ ਦੁਨੀਆ ਦੇ ਉੱਤੇ ਸਾਰੀਆਂ ਚੀਜ਼ਾਂ ਹਾਸਲ ਹੋ ਜਾਂਦੀਆਂ ਨੇ, ਘਰ-ਬਾਰ ਸਾਡਾ ਢਹਿ ਜੇ, ਖੋਹਿਆ ਜਾਵੇ, ਦੱਬਿਆ ਜਾਵੇ, ਹਾਸਲ ਹੋ ਜਾਂਦਾ, ਪਰ ਜੇ ਬੋਲੀ ਮਾਰ ਲਈ, ਬੋਲੀ ਤਾਂ ਦੁਬਾਰਾ ਤਿਆਰ ਨਹੀਂ ਹੋਣੀ, ਪੈਦਾ ਨਹੀਂ ਹੋਣੀ। ਜੇ ਪਾਣੀ ਦਾ ਕੋਈ ਬਦਲ ਹੈ? ਪਾਣੀ ਦਾ ਕੋਈ ਬਦਲ ਨਹੀਂ। ਸਾਡੇ ਕੋਲ 15 ਸਾਲ ਬਾਅਦ ਪਾਣੀ ਜਿਹੜਾ ਇੱਥੇ ਖਤਮ ਹੋ ਗਿਆ, ਧਰਤੀ ਬੰਜਰ ਹੋ ਗਈ, ਆਪਾਂ ਗਾਹਾਂ ਉੱਠ ਕੇ ਤੁਰ ਜਾਂਦੇ। ਇਹ ਧਰਤੀ ਨਾਲ ਸਾਡਾ ਰਿਸ਼ਤਾ ਬਹੁਤ ਗੂੜ੍ਹਾ। ਖੂਨ ਡੁੱਲ੍ਹੇ ਆ, ਸਿਰ ਲੱਗੇ ਆ, ਜੰਗਾਂ ਹੋਈਆਂ ਨੇ, ਘੱਲੂਘਾਰੇ ਹੋਏ ਨੇ, ਫਾਂਸੀਆਂ ਤੇ ਚੜ੍ਹੇ ਆ। ਛੋਟੇ ਛੋਟੇ ਜਵਾਕ ਸਾਡੀਆਂ ਮਾਵਾਂ ਨੇ ਧਰਤੀ ਦੀ ਖਾਤਰ, ਆਪਣੀ ਹੋਂਦ ਦੀ ਖਾਤਰ ਟੋਟੇ ਕਰਕੇ ਝੋਲੀਆਂ 'ਚ ਪਵਾਏ ਨੇ, ਚਰਖੜੀਆਂ ਤੇ ਚੜ੍ਹੇ ਆ, ਬੰਦ ਬੰਦ ਕਟਵਾਏ ਆ, ਖੋਪੜੀਆਂ ਲਹਾਈਆਂ ਨੇ।
ਪੂਰੇ ਦੇ ਪੂਰੇ ਪਰਿਵਾਰ ਕੁਰਬਾਨ ਹੋਏ ਆ ਇਹ ਧਰਤੀ ਦੀ ਖਾਤਰ। ਤੇ ਆਪਾਂ ਅੱਜ ਬੇਦਾਵਾ ਲਿਖੀ ਬੈਠੇ ਹਾਂ ਵੀ ਛੱਡ ਪਰੇ ਯਾਰ, ਅਸੀਂ 400 ਮੀਲ ਤੋਂ ਚੱਲ ਕੇ ਆਏ ਆ, ਸਾਡਾ ਕੋਈ ਸ਼ੌਂਕ ਥੋੜੀ ਆ। ਤੁਹਾਡੇ ਕੋਲ ਬੈਠੇ ਆ, ਰਾਤ ਨੂੰ ਦੁਬਾਰੇ ਹੁਣ ਪਿੰਡ ਜਾਵਾਂਗੇ 400 ਮੀਲ ਆਪਣੇ, ਕੱਲ ਨੂੰ ਫਿਰ ਹੋਰ ਜ਼ਿਲ੍ਹੇ ਜਾਂਗੇ। ਇਹ 'ਚ ਅਸੀਂ ਕਿਹੜਾ ਤੁਹਾਡੇ ਪਿੰਡ ਦੇ ਸਰਪੰਚ ਬਣਨਾ, ਫਿਰ ਇੱਥੇ ਤੁਹਾਡੇ ਕੋਲ ਗੱਲਾਂ ਕਰਦੇ ਫਿਰਦੇ। ਸਾਡਾ ਮਕਸਦ ਆ ਵੀ ਯਾਰ ਪੰਜਾਬ ਦੇ ਲੋਕਾਂ ਨੂੰ ਉੱਠਣ ਦੀ ਲੋੜ ਆ, ਜਾਗਣ ਦੀ ਲੋੜ ਆ, ਇਹਨਾਂ ਸਾਰੇ ਮਸਲਿਆਂ ਤੇ ਬੋਲਣ ਦੀ ਲੋੜ ਆ। ਹੁਣ ਜਿਵੇਂ ਖਾਲਸਾ ਜੀ ਬੈਠੇ ਆ, ਇਹ ਕਹਿੰਦੇ ਬਾਈ ਮੈਂ ਬੋਲਿਆ, ਬੋਲਦਾ ਵੀ ਰਹਿਣਾ, ਸੱਚ ਬੋਲਦਾ, ਤੇ ਮੈਨੂੰ ਕਈ ਵਾਰੀ ਸੀਆਈ ਬੁਲਾ ਲਿਆ। ਇਹ ਹੁੰਦਾ ਹੀ ਹੈ। ਸੱਚ ਨੂੰ ਇੱਥੇ ਕਾਲ ਕੋਠੜੀਆਂ ਤੇ ਫਾਂਸੀਆਂ ਤੇ ਮਾਰਿਆ ਹੀ ਗਿਆ, ਦੱਬਿਆ ਹੀ ਗਿਆ, ਪਰ ਸੱਚ ਨੇ ਸੱਚ ਰਹਿਣਾ, ਸੱਚ ਨਹੀਂ ਮਰਦਾ ਹੁੰਦਾ। ਸੱਚ ਅੱਜ ਵੀ ਖੜਾ ਨਾ, ਸੱਚ ਨੂੰ ਅੱਜ ਵੀ ਯਾਦ ਕਰਦੇ ਆ ਕਿੰਨੀਆਂ ਸਦੀਆਂ ਬਾਅਦ। ਝੂਠ ਕਿੱਥੇ ਹੈ? ਇਤਿਹਾਸ ਦੇ ਵਿੱਚ ਜਿਨ੍ਹਾਂ ਨੇ ਸਾਡੇ ਗੁਰੂਆਂ ਨੂੰ ਸ਼ਹੀਦ ਕੀਤਾ, ਤਸੀਹੇ ਦਿੱਤੇ, ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਉਹ ਕਿਤੇ ਨਜ਼ਰ ਆਉਂਦੇ ਆ? ਮਜ਼ਾਰਾਂ ਤੇ ਕੋਈ ਦੀਵਾ ਬਾਲਣ ਵਾਲਾ ਵੀ ਹੈ ਨਹੀਂ, ਪਰ ਸੱਚ ਅੱਜ ਵੀ ਖੜਾ। ਸੱਚ ਦੇ ਨਾਲ ਅੱਜ ਸੱਚ ਦੀ ਕੌਮ ਖੜੀ ਹੈ ਸਾਰੀ। ਇਹ ਤਾਂ ਸਾਡੀ ਜ਼ਿੰਦਗੀ ਮੌਤ ਪਰਮਾਤਮਾ ਦੇ ਹੱਥ ਆ, ਜਿੱਥੇ ਜਾਣਾ ਆਪਾਂ ਚਲੇ ਜਾਣਾ। ਉਹ ਪਤਾ ਨਹੀਂ ਕੋਈ ਬਹਾਨਾ ਬਣ ਜੇ, ਕੋਈ ਅਟੈਕ ਨਾ ਕਹਿੰਦਾ ਦੁਨੀਆ ਮਰ, ਕਿੰਨੇ ਅਟੈਕ ਹੋਈ ਜਾਂਦੇ ਆ, ਕੋਈ ਐਕਸੀਡੈਂਟ 'ਚ ਮਰ ਗਿਆ, ਕੋਈ ਡੁੱਬ ਕੇ ਮਰ ਗਿਆ, ਕੋਈ ਕੈਂਸਰ ਨਾਲ ਮਰ ਗਿਆ, ਕਿੰਨੇ ਦੁਨੀਆ ਮਰਦੀ ਆ ਰੋਜ਼, ਸਭ ਨੇ ਤੁਰ ਜਾਣਾ। ਜਦੋਂ ਜੰਮਣ ਵੇਲੇ ਸਾਡੀ ਮਰਜ਼ੀ ਨਹੀਂ ਚੱਲੀ, ਮਰਨ ਵੇਲੇ ਚੱਲੂ? ਪਰਮਾਤਮਾ ਨੇ ਭੇਜਿਆ, ਉਹਨੇ ਲੈ ਜਾਣਾ। ਜਾਣ ਤੋਂ ਪਹਿਲਾਂ ਆਪਣੀਆਂ ਨਸਲਾਂ ਨੂੰ ਬਚਾਉਣ ਲਈ ਕੁਝ ਕਰਕੇ ਜਾਈਏ। ਸੱਚ ਬੋਲਿਆ ਕਰੋ, ਸੱਚ ਦਾ ਸਾਥ ਦਿਆ ਕਰੋ, ਖੜਿਆ ਕਰੋ ਨਾਲ। ਏਕਾ ਬਹੁਤ ਜ਼ਰੂਰੀ ਹੈ। ਇੱਕ ਪਿੰਡ ਗਏ ਭਲਾਣ, ਆ ਮਾਈਨਿੰਗ ਹੁੰਦੀ ਆ ਉਹਦੇ ਇਲਾਕੇ 'ਚ, 100-100 ਫੁੱਟ ਡੂੰਘੇ ਟੋਏ ਪੱਟ ਤੇ ਉਹ ਪਾਣੀ ਡੂੰਘਾ ਹੋਈ ਜਾਂਦਾ, ਉਹਦੇ ਨਾਲ ਲੋਕਾਂ ਦੇ ਪਿੰਡ ਹੜ੍ਹ ਰਹੇ ਨੇ। ਹੜ੍ਹਾਂ ਦੇ ਵਿੱਚ ਆ ਕੇ ਉਹ ਕਹਿੰਦੇ ਡਿਪਟੀ ਕੋਲੇ ਵਗ ਗਏ, ਡਿਪਟੀ ਮਗਰ ਪੈ ਗਿਆ, ਭਜਾਤਾ। 2000 ਆਬਾਦੀ ਹੈ ਤੇ 4 ਬੰਦੇ ਉੱਠ ਕੇ ਗਏ, 400 ਬੰਦਾ ਜਾਂਦਾ, ਕਿਹੜੇ ਡਿਪਟੀ ਦੀ ਜ਼ਰੂਰਤ ਸੀਗੀ ਵੀ ਮਗਰ ਪੈ ਜਾਂਦਾ? ਆਪਾਂ ਤਮਾਸ਼ਬੀਨ ਹੋ ਗਏ ਬਾਈ। ਬਹੁਤ ਥਾਈਂ ਦੇਖਦੇ ਆ, ਵੀਡੀਓ ਆਉਂਦੀਆਂ, ਬਾਜ਼ਾਰਾਂ ਦੇ ਵਿੱਚ ਸੜਕਾਂ ਦੇ ਉੱਤੇ ਬੰਦਿਆਂ ਨੂੰ ਬੰਦੇ ਵੱਢੀ ਜਾਂਦੇ ਹੁੰਦੇ ਆ, ਇੱਕ ਬੰਦੇ ਨੂੰ ਦੋ ਬੰਦੇ ਨੂੰ 20 ਬੰਦੇ ਘੇਰ ਕੇ ਵੱਢੀ ਜਾਂਦੇ ਹੁੰਦੇ ਆ, ਤੇ ਲੋਕ ਖੜ ਕੇ ਤਮਾਸ਼ਾ ਦੇਖਦੇ ਜਾਂ ਵੀਡੀਓ ਬਣਾਉਂਦੇ ਹੁੰਦੇ ਆ। ਅਸੀਂ ਤਾਂ ਇਹੋ ਜਿਹੇ ਨਹੀਂ ਸੀ, ਅਸੀਂ ਤਾਂ ਹਮੇਸ਼ਾ ਦੂਜਿਆਂ ਦੀ ਖਾਤਰ ਆਪਣੀਆਂ ਜਾਨਾਂ ਦਾਅ ਤੇ ਲਾਈਆਂ, ਕੁਰਬਾਨ ਕੀਤੀਆਂ। ਤੇ ਅੱਜ ਸਾਡੇ ਭਰਾ ਨੂੰ ਕੋਈ ਸ਼ਰੇਆਮ ਬਾਜ਼ਾਰ 'ਚ ਵੱਢੀ ਜਾਂਦਾ, ਆਪਾਂ ਖੜ ਕੇ ਵੀਡੀਓ ਬਣਾਉਂਦੇ।
ਅਗਲੀ ਗੱਲ ਜਿਹੜੀ ਸਭ ਤੋਂ ਅਹਿਮ ਤੇ ਜ਼ਰੂਰੀ ਹੈ, ਉਹ ਇਹ ਹੈ ਕਿ ਹੁਣ ਇਸ ਵੇਲੇ ਸਾਰਾ ਜ਼ੋਰ ਲੱਗਿਆ ਪਿਆ ਏਜੰਸੀਆਂ ਦਾ, ਬੀਜੇਪੀ ਦਾ, ਸਰਕਾਰਾਂ ਦਾ, ਵੀ ਜੇ punjab ਦੇ ਵਿੱਚ ਬਾਕੀ ਸਾਰੀਆਂ ਗੱਲਾਂ ਫੇਲ ਹੋ ਗਈਆਂ, ਧਰਮ ਦੇ ਮੁੱਦੇ ਫੇਲ ਹੋ ਗਏ, ਹੁਣ ਜਾਤਾਂ ਦੇ ਨਾਂ ਤੇ ਲੜਾਇਆ ਜਾ ਰਿਹਾ। ਉਹ ਚੰਦ ਭਾਨ ਦੀ ਘਟਨਾ ਤੁਸੀਂ ਦੇਖੀ ਹੋਣੀ ਹੈ ਫਰੀਦਕੋਟ ਜ਼ਿਲ੍ਹੇ ਦੀ। ਉਸ ਤੋਂ ਪਹਿਲਾਂ ਡਾਕਟਰ ਅੰਬੇਦਕਰ ਦਾ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਅੰਮ੍ਰਿਤਸਰ ਦੇ ਵਿੱਚ। ਇੱਕ ਸੰਗਰੂਰ ਦੇ ਵਿੱਚ ਬਘਰੋਲ ਪਿੰਡ ਹੈ, ਉੱਥੇ ਘਟਨਾ ਵਾਪਰੀ ਹੈ। ਹਰ ਮਸਲੇ ਨੂੰ ਮੀਡੀਆ ਦੇ ਵਿੱਚ ਉਹਨਾਂ ਦੇ ਬੰਦਿਆਂ ਦੁਆਰਾ, ਉਹਨਾਂ ਦੇ ਜਿਹੜੇ ਖਰੀਦੇ ਹੋਏ ਪੱਤਰਕਾਰ ਨੇ, ਉਹਨਾਂ ਦੇ ਚੈਨਲ ਨੇ, ਉਹਨਾਂ ਦੇ ਬੰਦੇ ਨੇ, ਹਰ ਮਸਲੇ ਨੂੰ ਉਹ ਇਸ ਤਰ੍ਹਾਂ ਹਵਾ ਦਿੰਦੇ ਆ ਵੀ ਇਹ ਮਸਲਾ ਜਿਵੇਂ ਐਸਸੀ ਬਨਾਮ ਜਨਰਲ, ਜੱਟ ਬਨਾਮ ਦਲਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਡੇ ਭਾਈਚਾਰੇ ਨੂੰ, ਸਾਡੇ ਏਕੇ ਨੂੰ ਲਾਂਬੂ ਲਾਉਣ ਦੀਆਂ ਜਿਹੜੀਆਂ ਅੱਗ ਲਾਉਣ ਦੀਆਂ ਗੱਲਾਂ ਹੋ ਰਹੀਆਂ ਨੇ। ਜੇ ਆਪਾਂ ਗੱਲ ਕਰੀਏ ਨਾ, ਤਾਂ ਜਿਨ੍ਹਾਂ ਨੂੰ ਹੁਣ ਤੱਕ ਇਸ ਸਮਾਜ ਦੇ ਵਿੱਚ ਬਰਾਬਰਤਾ ਦਾ ਹੱਕ ਹੀ ਨਹੀਂ ਮਿਲਿਆ, ਕਦੇ ਸ਼ੂਦਰ ਕਹਿ ਕੇ ਪੈਰਾਂ 'ਤੇ ਲਤਾੜਿਆ ਗਿਆ, ਤਾਂ ਗੁਰੂਆਂ ਨੇ ਉਹਨਾਂ ਨੂੰ ਗਲ ਨਾਲ ਲਾਇਆ ਸੀ, ਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਦਿੱਤਾ ਸੀਗਾ। ਤੇ ਉਹੀ ਲੋਕ ਨੇ ਜਿਹੜੇ ਸਾਡੇ ਗੁਰੂਆਂ ਨਾਲ ਬਰਾਬਰ ਖੜ ਕੇ ਜੰਗਾਂ ਦੇ ਵਿੱਚ ਲੜੇ ਸੀ, ਜਿਹੜੇ ਦੱਬੇ ਕੁਚਲੇ ਲਤਾੜੇ ਸਦੀਆਂ ਤੋਂ ਲੈ ਕੇ ਲੋਕ ਸੀ, ਬਰਾਬਰ ਦਾ ਮਾਣ ਸਤਿਕਾਰ। ਪਰ ਅੱਜ ਕੋਈ ਕਸਰ ਨਹੀਂ ਛੱਡੀ ਜਾ ਰਹੀ, ਲਗਾਤਾਰ ਹਰ ਮਸਲੇ ਨੂੰ ਲੜਾਈ ਤਾਂ ਸਾਰੀ ਫਿਰਕਿਆਂ 'ਚ ਹੀ ਹੁੰਦੀ ਰਹਿੰਦੀ ਹੈ। ਦੋ ਜਰਨਲ ਜਿਹਨੂੰ ਜੱਟ ਕਹਿ ਲਗੇ ਉਹ ਵੀ ਲੜਦੇ ਆ, ਦੋ ਭਰਾ ਵੀ ਲੜ ਪੈਂਦੇ ਆ, ਭਰਾ ਦਾ ਭਰਾ ਵੀ ਕਤਲ ਕਰ ਦਿੰਦਾ, ਪਿੰਡਾਂ 'ਚ ਵੀ ਲੜਾਈ ਹੁੰਦੀ ਹੈ, ਦੋ ਐਸਸੀ ਭਾਈਚਾਰੇ 'ਚ ਵੀ ਲੜ ਪੈਂਦੇ ਆ, ਉੱਥੇ ਮੁੱਦਾ ਕਿਉਂ ਨਹੀਂ ਬਣਦਾ? ਪਰ ਜਿੱਥੇ ਕਦੇ ਕੋਈ ਇਹੋ ਜਿਹਾ ਟਕਰਾਅ ਹੋ ਗਿਆ, ਉਹਨੂੰ ਨਾਲ ਦੀ ਨਾਲ ਇਹ ਜਾਤ ਪਾਤ ਦਾ ਮੁੱਦਾ ਬਣਾ ਦਿੰਦੇ ਆ। ਇਹ ਤੋਂ ਵੀ ਬਚਣ ਦੀ ਲੋੜ ਹੈ, ਕਿਉਂਕਿ ਸਾਡਾ ਨਾ ਤਾਂ ਕਿਸਾਨ ਮਜ਼ਦੂਰ ਦਾ ਦੁਸ਼ਮਣ ਹੈ, ਨਾ ਮਜ਼ਦੂਰ ਕਿਸਾਨ ਦਾ ਦੁਸ਼ਮਣ ਹੈ। ਇਹ ਇੱਕ ਦੂਜੇ ਦੇ ਦੁੱਖਾਂ ਸੁੱਖਾਂ ਦੇ, ਇੱਜ਼ਤਾਂ ਅਣਖਾਂ ਦੇ ਸਾਂਝੀ ਰਹੇ ਆ, ਸਦੀਆਂ ਤੋਂ ਲੈ ਇਕੱਠੇ ਰਹੇ ਆ, ਪਰ ਹੁਣ ਲਗਾਤਾਰ ਲਾਂਬੂ ਲਾਇਆ ਜਾ ਰਿਹਾ। ਇਹ ਮੁੱਦੇ ਸਾਨੂੰ ਬੈਠ ਕੇ ਪਿੰਡਾਂ 'ਚ ਵਿਚਾਰਨ ਦੀ ਲੋੜ ਹੈ ਗੰਭੀਰਤਾ ਦੇ ਨਾਲ। ਪਿੰਡਾਂ ਦੇ ਵਿੱਚ ਜਦੋਂ ਕੋਈ ਇਹੋ ਜਿਹਾ ਮਸਲਾ ਬਣਦਾ, ਉਹਨੂੰ ਵਧਣ ਨਾ ਦਿਓ। ਪਿੰਡ ਦੇ ਸੱਥ ਦੇ ਵਿੱਚ ਪੰਚਾਇਤ ਬੁਲਾਓ, ਕਿਤੇ ਹੋਰ ਘਰਾਂ 'ਚ ਇਕੱਠੇ ਹੋ, ਗੁਰੂ ਘਰੇ ਇਕੱਠੇ ਹੋ, ਉਹਨੂੰ ਮਸਲੇ ਨੂੰ ਨਜਿੱਠ ਲਿਆ ਜਾਵੇ। ਅਸੀਂ ਬਹੁਤ ਚਿਰ ਦਾ ਵੀ ਹੋਕਾ ਦਿੰਦੇ ਵੀ ਪਿੰਡਾਂ ਦੇ ਗੁਰੂ ਘਰ ਇਕੱਠੇ ਕਰੋ ਭਾਈ, ਜਾਤਾਂ ਇਹਨਾਂ ਦੇ ਗੁਰੂ ਘਰ ਨਹੀਂ ਹੋਣੇ ਚਾਹੀਦੇ, ਜਾਤਾਂ ਨਾਲ ਸਿਵੇ ਨਹੀਂ ਹੋਣੇ ਚਾਹੀਦੇ। ਸਿੱਖੀ ਦੇ ਅੰਦਰ ਕੋਈ ਜਾਤ ਨਹੀਂ। ਅਸੀਂ ਇਹ ਮੰਗ ਕੇ ਨਹੀਂ ਉਠਾਉਂਦੇ ਵੀ ਭਾਈ ਜਿਹੜਾ ਅਸੀਂ ਫਾਰਮ ਭਰਦੇ ਹਾਂ, ਕਾਲਮ ਆਉਂਦਾ ਇੱਕ ਲਾਈਨ ਲਿਖੀ ਜਾਂਦੀ ਹੈ, ਤੁਹਾਡੀ ਜਾਤੀ ਪੁੱਛੀ ਜਾਂਦੀ ਹੈ। ਆਪਾਂ ਲਿਖਾਉਂਦੇ ਹਾਂ ਮੈਂ ਮਜਬੀ ਸਿੱਖ, ਮੈਂ ਰਮਦਾਸੀਆ ਸਿੱਖ, ਮੈਂ ਜੱਟ ਸਿੱਖ, ਮੈਂ ਮਹਿਰਾ ਸਿੱਖ। ਅਸੀਂ ਜੇ ਸਿੱਖ ਲਿਖਾਤਾ ਫਿਰ ਜੱਟ, ਮਜਬੀ, ਰਮਦਾਸੀਆ ਕਿੱਥੇ ਰਹੇ?
ਇਹ ਸਮਾਜ ਨੂੰ ਜੋੜਨ ਦੀ ਲੋੜ ਆ, ਇਕੱਠੇ ਹੋ ਕੇ ਤੁਰਨ ਦੀ ਲੋੜ ਆ, ਜੇ ਅਸੀਂ ਕੁਝ ਕਰਨਾ ਚਾਹੁੰਦੇ। ਬਾਕੀ ਬਾਈ ਅਮਿਤੋਜ ਹੁਣ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨਗੇ। ਤੁਹਾਡਾ ਵੀ ਕੋਈ ਸਵਾਲ ਹੈ, ਕੋਈ ਗੱਲਬਾਤ ਹੈ, ਜ਼ਰੂਰ ਮੇਰਾ ਵੀਰ ਸਾਂਝੀ ਕਰੋ। ਤੇ ਮੈਂ ਆਪਣੀ ਗੱਲ ਨੂੰ ਇੱਥੇ ਸਮਾਪਤ ਕਰਦਾ ਕਿ 13 ਅਪ੍ਰੈਲ ਨੂੰ ਵੱਡਾ ਇਕੱਠ ਅਸੀਂ ਰੱਖਿਆ ਵਿਸਾਖੀ ਦੇ ਉੱਤੇ। ਤੇ ਇਹ ਮਸਲਾ ਕਈ ਵਾਰੀ ਇਹ ਹੁੰਦਾ ਵੀ ਯਾਰ ਇਹ ਵਿਸਾਖੀ ਮੁਕਤਸਰ ਦਾ ਦੂਰ ਬਹੁਤ ਆ, ਅਸੀਂ ਮੁਕਤਸਰ ਦੇ ਮਸਲਿਆਂ ਤੋਂ ਕੀ ਲੈਣਾ। ਇਹ ਨਹੀਂ ਹੈਗਾ। ਜੇ ਲੁਧਿਆਣੇ ਦਾ ਮਸਲਾ, ਉਹ ਰੋਪੜ ਦਾ ਬਰਾਬਰ ਮਸਲਾ। ਸਾਰੇ ਮਸਲੇ ਪੂਰੇ punjab ਦੇ ਮਸਲੇ। 2000 ਥਾਵਾਂ ਤੋਂ punjab ਦੇ ਵਿੱਚ ਵੱਖ-ਵੱਖ ਥਾਵਾਂ ਤੋਂ 2000 ਥਾਵਾਂ ਪੁਆਇੰਟ ਨੇ ਜਿੱਥੇ ਪਾਣੀ 'ਚ ਜ਼ਹਿਰ ਪਾਈ ਜਾ ਰਹੀ ਹੈ। ਤੇ ਸਾਰੇ punjab ਨੂੰ ਇਕੱਠੇ ਹੋ ਕੇ ਲੜਨਾ ਪੈਣਾ। ਜੇ ਆਪਾਂ ਸੋਚਾਂਗੇ ਵੀ ਲੁਧਿਆਣੇ ਦਾ ਮਸਲਾ ਰੋਪੜ ਨਹੀਂ ਕਰਨਾ, ਨਹੀਂ। ਜਿੱਥੇ ਵੀ ਕਿਤੇ ਲੱਗਦਾ ਜੇ ਅੱਜ ਰੋਪੜ ਵਾਲੇ ਉੱਠ ਕੇ ਲੁਧਿਆਣੇ ਜਾਣਗੇ ਜਾਂ ਬਠਿੰਡੇ ਜਾਣਗੇ, ਤਾਂ ਹੀ ਕੱਲ੍ਹ ਨੂੰ ਬਠਿੰਡਾ ਤੇ ਲੁਧਿਆਣਾ ਰੋਪੜ ਆਊਗਾ। ਅਸੀਂ ਇਹ ਵਹਿਣ ਸ਼ੁਰੂ ਕੀਤਾ ਜਿਹੜਾ ਰੋਪੜ ਤੋਂ ਤਾਂ ਸ਼ੁਰੂ ਕੀਤਾ ਕਿਉਂਕਿ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਇੱਥੋਂ ਜਿੱਥੋਂ ਸਤਲੁਜ ਨਿਕਲਦਾ, ਸਾਰੇ punjab 'ਚ ਜਾਣਾ, ਜ਼ਿਲ੍ਹਿਆਂ 'ਚ ਜਾਣਾ, ਪਿੰਡਾਂ ਸ਼ਹਿਰਾਂ 'ਚ ਜਾਣਾ, ਲੋਕਾਂ ਨੂੰ ਲਾਮਬੰਦ ਕਰਕੇ ਇਹ ਜ਼ਹਿਰਾਂ ਤੋਂ ਮੁਕਤ ਕਰਨਾ punjab ਨੂੰ। ਤੇ ਬਾਕੀ ਮਸਲਿਆਂ ਦੇ ਉੱਤੇ ਲੋਕਾਂ ਨੂੰ ਵੀ ਜਗਾਉਣਾ ਹੈ ਭਾਈ ਆਹ ਸਾਡੇ ਅਸਲ ਮੁੱਦੇ, ਸਾਡੇ ਮਸਲੇ ਨੇ। ਇੱਕ ਨੰਬਰ ਤੁਹਾਡੇ ਨਾਲ ਸਾਂਝਾ ਕਰਾਂਗੇ, 81462 10107, 81462 10107 ਨੰਬਰ ਹੈ। ਇਹ ਤੁਸੀਂ ਆਪਣੇ ਕੋਲੇ ਲਿਖ ਲਓ, ਸਾਨੂੰ ਇਹ ਤੇ WhatsApp ਤੇ ਸੁਨੇਹਾ ਛੱਡਣਾ, ਤੁਸੀਂ ਸਾਡੇ ਨਾਲ ਜੁੜ ਜਾਓਗੇ।
81400।
81462 10107। ਪਰ ਇਹਦੇ ਕੱਟੀਆਂ ਵੱਛੀਆਂ ਦੇ ਮੁੱਦੇ ਨਾ ਲੈ ਕੇ ਬਹਿ ਜਾਓ ਵੀ ਕੱਟੀ ਮਰ ਗਈ, ਵੱਛੀ ਬਿਮਾਰ ਹੋ ਗਈ, ਆ ਨਾਲੀ 'ਚ ਪਾਣੀ ਖੜ ਗਿਆ, ਇਹ ਮਸਲੇ ਨਹੀਂ ਬਾਈ। ਮਸਲੇ ਜਿਹੜੇ ਲੈ ਕੇ ਤੁਰੇ ਆ। ਤੇ ਇੱਕ ਗੱਲ ਹੋਰ ਬੇਨਤੀ ਹੈ, ਉਹ ਵੀ ਨਾ ਕੰਮ ਕਰੋ ਵੀ ਸਾਡਾ ਤੁਸੀਂ ਇਹ ਸੋਚੋਗੇ ਵੀ ਯਾਰ ਅੱਜ ਤਾਂ ਬਾਈ ਸਾਡੇ ਬਾਈ ਆਈ ਆਹ ਮਸਲਾ ਹੋ ਗਿਆ। ਉਹ ਜਿਵੇਂ 16 ਦੀ ਗੱਲ ਹੈ, 16 'ਚ ਅਸੀਂ ਬੋਰਡਾਂ ਤੇ ਰੰਗ ਮਾਰੇ ਸੀਗੇ, ਪੰਜਾਬੀ ਇੱਥੇ ਥੱਲੇ ਲਿਖੀ ਵੀ ਤਾਂ ਨਹੀਂ ਸੀਗੀ, ਉੱਪਰ ਹਿੰਦੀ ਤੇ ਅੰਗਰੇਜ਼ੀ ਸੀ। ਪਰਚੇ ਵੀ ਹੋਏ, ਜੇਲ੍ਹ ਵੀ ਜਾਣਾ ਪਿਆ। ਰੋਪੜੋਂ ਵੀ ਫੋਨ, ਜਲੰਧਰੋਂ ਵੀ ਫੋਨ, ਅੰਮ੍ਰਿਤਸਰੋਂ ਵੀ ਫੋਨ, ਗੁਰਦਾਸਪੁਰੋਂ ਵੀ ਫੋਨ, ਪਟਿਆਲੋਂ ਵੀ ਫੋਨ, ਬਾਈ ਸਾਡੇ ਵੀ ਥੱਲੇ ਲਿਖੀ ਹੈ। ਮੈਂ ਕਿਹਾ ਇਹ ਕਿੱਡਾ ਕੁ ਔਖਾ ਕੰਮ ਹੈ, ਬੁਰਸ਼ ਲੈ, ਤੇਲ ਰੰਗ ਲੈ ਤੇ ਮਾਰ ਦੇ। ਅੱਛਾ ਬਾਈ ਐਂ ਹੁੰਦਾ? ਮੈਂ ਹੋਰ ਕਿਵੇਂ ਹੁੰਦਾ ਇਹ? ਸਾਡੀ ਮਾਨਸਿਕਤਾ ਹੀ ਇਹ ਬਣ ਗਈ ਵੀ ਜੇ ਪਾਣੀ ਦੀ ਗੱਲ ਕਰਦੇ ਆ, ਬੋਲੀ ਦੀ ਗੱਲ ਕਰਦੇ ਆ, ਧਰਤੀ ਜ਼ਮੀਨਾਂ ਬਚਾਉਣ ਦੀ ਗੱਲ ਕਰਦੇ ਆ, ਤਾਂ ਹੁਣ ਇਹ ਕਰਨਗੇ ਜੀ ਆ ਕੇ। ਅਮਿਤੋਜ ਆਊਗਾ ਜੀ, ਲੱਖਾ ਆਊਗਾ ਜਾਂ ਕੋਈ ਰਾਣਾ ਆਊਗਾ ਜੀ, ਬੈਂਸ ਆਊਗਾ, ਇਹ ਉੱਠਣਗੇ ਯਾਰ, ਅਸੀਂ ਕੀ ਲੈਣਾ ਹੈ?
ਸੂਰਮਾ ਜੰਮੇ ਦੂਜੇ ਦੇ ਘਰ ਜੰਮੇ।
ਐ ਨਹੀਂ ਬਾਈ, ਇਹ ਲੜਾਈ ਸੋਡੀ ਆ, ਸੋਡੇ ਗਲ ਪਈ ਆ ਤੇ ਸੋਨੂੰ ਲੜਨੀ ਹੀ ਪੈਣੀ ਆ, ਸੰਘਰਸ਼ ਕਰਨਾ ਹੀ ਪੈਣਾ। ਆਪਾਂ ਮਹਿਰੋਲੀ ਪਿੰਡ ਵਾਲਿਓ, ਡੱਲੇਵਾਲ ਸਾਹਿਬ ਨੂੰ ਅੱਜ ਕਰੀਬ ਕਰੀਬ 80 ਦਿਨ ਹੋ ਗਏ ਬੈਠੇ ਨੂੰ ਮਰਨ ਵਰਤ ਦੇ ਉੱਤੇ। ਕਿੰਨੇ ਕੁ ਜਾਂਦੀ ਆ ਸੰਗਤ ਬਾਈ?
ਜਾਂਦੇ ਹੋ ਪਿੰਡ ਚੋਂ? ਹੈਂ, ਠੰਡੇ ਜੇ ਬੋਲੇ ਹੋ। ਹੈਂ, ਨਹੀਂ ਜਾਂਦੇ? ਹਾਂ, ਨਹੀਂ ਗਏ, ਨਹੀਂ ਜਾਂਦੇ।
ਸੱਚ ਸੱਚ ਕਹਿਣਾ।
ਆਪਾਂ ਨੂੰ ਕੀ ਲੋੜ ਹੈ ਫਿਰ, ਜਾਣ ਦੀ ਲੋੜ ਹੀ ਨਹੀਂ ਆਪਾਂ ਨੂੰ। ਇੱਕ ਬੰਦਾ 80 ਸਾਲ ਦੀ ਉਮਰ ਦੇ ਵਿੱਚ ਬੰਦਾ ਜ਼ਿੰਦਗੀ ਮੌਤ ਨਾਲ ਜੂਝ ਰਿਹਾ, ਹੱਡੀਆਂ ਦੀ ਮੁੱਠ ਬਣ ਕੇ ਰਹਿ ਗਿਆ। ਨਾਲੇ ਆਪਾਂ ਇੱਥੇ ਕੀ ਕਰਨਾ ਹੁੰਦਾ, ਤਾਸ਼ ਕੁੱਟ ਲਈ, ਸੱਥ 'ਚ ਬਹਿ ਗਏ, ਇੱਧਰ ਗੱਲਾਂ ਮਾਰ ਲਈਆਂ, ਉੱਧਰ ਗੱਲਾਂ ਮਾਰ ਗਈਆਂ, ਮੁੰਡਿਆਂ ਨੇ ਰੀਲਾਂ ਰੂਲਾਂ ਬਣਾ ਲਈਆਂ, ਚਲੋ ਜੀ ਟਾਈਮ ਪਾਸ, ਹੱਥ ਰੋਟੀ ਖਾਧੀ, ਪੈ ਗਏ ਜੀ। ਸਾਡਾ ਫਰਜ਼ ਨਹੀਂ ਬਣਦਾ ਯਾਰ? ਦੱਸੋ, ਉਹਦੇ ਘਰ ਦੀ ਲੜਾਈ ਹੈ, ਕੋਈ ਨਿੱਜੀ ਮਸਲਾ ਹੈ, ਕੋਈ ਵੱਟ ਦਾ ਰੌਲਾ ਦਾ? ਐਡੀ ਉਮਰ 'ਚ ਬੰਦੇ ਨੇ ਆ ਕੇ ਸਰਕਾਰ ਨਾਲ ਮੱਥਾ ਲਾਇਆ ਸੀ, ਇੱਕ ਜਾ ਵੀ ਨਹੀਂ ਸਕਦੇ ਤੁਸੀਂ ਵਾਰੀਆਂ ਬੰਨ ਕੇ ਵੀ। ਮੈਂ ਕਹਿੰਦਾ 12.75 ਪੰਜਾਬ ਦਾ ਪਿੰਡ ਹੈ ਯਾਰ, ਜੇ ਇੱਕ ਪਿੰਡ ਦੇ ਵਿੱਚੋਂ ਪੰਜ ਪੰਜ ਬੰਦੇ ਵੀ ਇੱਕ ਦਿਨ ਜਾਣ, ਹਜ਼ਾਰਾਂ ਦੀ ਗਿਣਤੀ ਹੋਊਗੀ ਉੱਥੇ। ਤੇ ਅੱਜ ਤੁਸੀਂ ਮੈਂ ਤੁਹਾਡੀ ਕਿੰਨੀ ਆਬਾਦੀ ਹੋਣੀ ਹੈ ਪਿੰਡ ਦੀ? 1000 2000 ਹੈਗੀ ਆ?
ਨਹੀਂ ਨਹੀਂ, ਘੱਟ ਹੈ।
ਕਿੰਨੀ ਕੁ ਹੈ?
900, 950।
ਚਲੋ ਆਬਾਦੀ ਤਾਂ ਹੋਊ 1500।
600-700 ਹੀ।
ਚਲੋ ਮੈਂ ਕਹਿੰਦਾ 10,000 ਦੀ ਆਬਾਦੀ ਦੇ, 15-20 ਹਜ਼ਾਰ ਆਬਾਦੀ ਦੇ ਪਿੰਡ ਵੀ ਹੈਗੇ ਆ, ਛੋਟੇ ਵੱਡੇ ਪਿੰਡ ਆ।
ਰੋਡ ਨੂੰ 5 5 ਜ਼ਿਆਦਾ ਹੈ।
ਜੇ ਯਾਰ ਮੈਂ ਅੱਜ ਤੁਸੀਂ ਜਾਓ ਪੰਜ ਬੰਦੇ, ਤੇ ਉਹਨਾਂ ਪੰਜਾਂ ਦੇ ਬੰਦਿਆਂ ਦੀ ਵਾਰੀ ਮਹੀਨੇ ਬਾਅਦ ਆਉਣੀ ਆ ਮੁੜ ਕੇ। ਕੋਈ ਔਖੀ ਗੱਲ ਨਹੀਂ ਹੈਗੀ, ਪਰ ਸਾਡੀ ਮਾਨਸਿਕਤਾ ਬਣ ਨਹੀਂ ਰਹੀ ਹੈ ਤੁਹਾਡੇ ਉੱਪਰ। ਆਪਾਂ ਦੇਖੀ ਜੋ ਕੀ ਬਣਦਾ। ਤੁਹਾਨੂੰ ਇੱਕ ਗੱਲ ਦੱਸ ਦੇਣਾ ਬਾਈ, ਜਿੱਥੇ ਮਰਜ਼ੀ ਭੱਜ ਲਓ ਬਾਹਰਲੇ ਮੁਲਕਾਂ ਨੂੰ ਜਾਓ, ਮੈਂ ਫੇਰ ਕਹਿਣਾ ਬਾਹਰ ਜਾਣਾ ਮਾੜਾ ਨਹੀਂ, ਮੁੜ ਕੇ ਪੰਜਾਬ ਦੀ ਧਰਤੀ ਤੇ ਆ ਜਾਓ। ਇਹ ਧਰਤੀ ਗਵਾ ਲਈ, ਤੁਹਾਡੇ ਪੱਲੇ ਕੱਖ ਨਹੀਂ ਰਹਿਣਾ, ਨਾ ਹੋਂਦ, ਨਾ ਵਜੂਦ, ਨਾ ਪਛਾਣ, ਨਾ ਬੋਲੀ, ਨਾ ਇਤਿਹਾਸ, ਕੱਖ ਨਹੀਂ ਬਚਣਾ, ਨਾ ਸਾਹਿਤ, ਕੁਝ ਨਹੀਂ ਬਚਣਾ। ਮੈਂ ਹਮੇਸ਼ਾ ਗੱਲ ਕਰਦਾ ਹੁੰਦਾ ਕਿ ਗੁਰੂ ਗੋਬਿੰਦ ਸਿੰਘ ਨੇ ਲੜਾਈ ਲੜੀ, ਪਰਿਵਾਰ ਕੁਰਬਾਨ ਕੀਤਾ, ਕਾਹਦੀ ਖਾਤਰ? ਲੜਾਈ ਕਿਹੜੀ ਗੱਲ ਦੀ ਦੱਸੋ? ਕੋਈ ਜ਼ਮੀਨ ਦਾ ਮਸਲਾ ਸੀ? ਵੱਟ ਦਾ ਰੌਲੇ ਖਾਲ ਦਾ ਮਸਲਾ ਸੀ ਕੋਈ? ਦੱਸੋ ਬਾਈ। ਪਛਾਣ ਦੀ ਲੜਾਈ ਸੀ। ਉਹ ਕਹਿੰਦੇ ਸੀ, ਅਸੀਂ ਆਪਣੀ ਪਛਾਣ ਨਹੀਂ ਗਵਾਉਣੀ। ਉਹ ਕਹਿੰਦੇ ਸੀ, ਆਪਦੀ ਪਛਾਣ ਛੱਡ ਦਿਓ, ਇਧਰਲੇ ਪਾਸੇ ਆ ਜਾਓ। ਕਹਿੰਦਾ ਨਾ, ਆਪਣੀ ਪਛਾਣ ਨਹੀਂ ਗਵਾਉਣੀ, ਪਛਾਣ ਨੂੰ ਬਰਕਰਾਰ ਰੱਖਣ ਲਈ ਪੂਰਾ ਪਰਿਵਾਰ ਕੁਰਬਾਨ ਕਰਕੇ, ਜੰਗਾਂ ਯੁੱਧ ਕਰਕੇ ਤੇ ਕੌਮ ਸਾਜ ਕੇ ਗਏ। ਤੇ ਅੱਜ ਅਸੀਂ ਪਛਾਣ ਹੀ ਭੁੱਲ ਗਏ ਆਪਦੀ, ਛੱਡ ਪਰੇ ਕੋਈ ਲੈ। ਜ਼ਮੀਨਾਂ ਤੁਹਾਡੇ ਘੱਟ ਵੇਚਦੇ, ਸਾਡੇ ਵਾਲੇ ਵੱਧ ਵੇਚਦੇ ਆ। ਇਹ ਸਵਾਲ ਆ ਲੋਕਾਂ ਨੂੰ, ਇੱਕੋ ਹੀ ਬਚਣ ਦੀ ਲੋੜ ਹੈ, ਜ਼ਮੀਨ ਨਹੀਂ ਇੱਥੇ ਮਿਲਣੀ, ਭੁੱਲ ਜਿਓ। ਇਹਦਾ ਅਗਲੇ ਨੇ ਕਾਲੇ ਕਾਨੂੰਨ ਲਿਆਂਦੇ ਖੋਹਣ ਦੀ ਖਾਤਰ, ਉਹ ਆਪਾਂ ਇੱਕ ਵਾਰੀ ਰੋਕ ਲਿਆ ਮਸਲਾ, ਦੁਬਾਰਾ ਫਿਰ ਚੜੇ। ਹੁਣ ਉਹ ਕਹਿੰਦੇ ਜਿੰਨੇ ਪੈਸੇ ਮੰਗਦੇ ਓਨੇ ਦੇ ਦਿਓ ਯਾਰ। ਆ ਕਈ ਬੰਦੇ ਮੇਰਾ ਮਖੌਲ ਹੀ ਮੰਨਦੇ ਆ ਵੀ ਲੱਖਾ ਕਹਿੰਦਾ 500 ਕਰੋੜ ਦਾ ਕਿੱਲਾ। ਮੈਂ ਕਹਿੰਦਾ 500 ਕਰੋੜ ਦਾ, 500 ਕਰੋੜ ਦੇ ਵਿੱਚ ਕਿਤੇ ਮਿਲਣਾ ਹੀ ਨਹੀਂ।
ਕਿਸੇ ਕੀਮਤ ਤੇ ਧਰਤੀ ਤੇ ਜ਼ਮੀਨ ਤੇ ਇਸ, ਕਿਉਂਕਿ ਆਪਾਂ ਦੇਖ ਰਹੇ ਹਾਂ ਜ਼ਮੀਨ ਘਟ ਰਹੀ ਹੈ, ਪੂਰੀ ਦੁਨੀਆ ਦੀ ਧਰਤੀ ਘਟ ਰਹੀ ਹੈ, ਕੰਕਰੀਟ ਦਾ ਜੰਗਲ ਵੱਧ ਰਿਹਾ ਆ। ਕਿੰਨਾ ਤੁਹਾਡਾ ਸ਼ਹਿਰ ਆ ਜਿਹੜਾ, ਕਿੰਨੇ ਪਿੰਡ ਖਾ ਗਿਆ ਆਲੇ ਦੁਆਲੇ ਆ? ਮੋਹਾਲੀ, ਜੀਰਕਪੁਰ, ਖਰੜ ਕਿੰਨੀ ਜ਼ਮੀਨ ਖਾ ਗਿਆ? ਲੁਧਿਆਣਾ 22-23 ਪਿੰਡ ਖਾ ਗਿਆ ਆਲੇ ਦੁਆਲੇ। ਸੜਕਾਂ 'ਚ, ਰੇਲ ਦੀਆਂ ਲੀਹਾਂ 'ਚ, ਕਲੋਨੀਆਂ, ਜ਼ਮੀਨ ਤਾਂ ਘਟ ਰਹੀ ਹੈ। ਪੂਰੀ ਦੁਨੀਆ ਦੇ ਵਿੱਚ ਹੀ ਆਬਾਦੀ ਵੱਧ ਰਹੀ ਹੈ। ਭੋਜਨ ਦੀ ਥੁੜ ਪੈ ਜਾਣੀ ਹੈ, ਹਾਹਾਕਾਰ ਮੱਚਣੀ ਹੈ। ਤੁਹਾਡੇ ਕੋਲ ਸਭ ਤੋਂ ਜ਼ਰਖੇਜ਼ ਧਰਤੀ ਹੈ। ਸੋ ਇਹਨਾਂ ਗੱਲਾਂ ਨੂੰ ਮੇਰਾ ਵੀਰ ਸਾਂਭੋ, ਬਚਾਓ, ਖਰਚੇ ਖੁਰਚੇ ਘੱਟ ਕਰਿਆ ਕਰੋ। ਤਾਂ ਤੁਹਾਡੇ ਦਾ ਵਧੀਆ ਕੰਮ ਲੱਗਿਆ ਮੈਨੂੰ, ਖਰਚੇ ਵੀ ਥੋੜੀ ਬੜਾ ਨਹੀਂ ਦੇਖਿਆ। ਸਾਡੇ ਵਾਲੇ ਪਾਸੇ ਜੌਂਡੀਅਰ, ਸਵਰਾਜ, ਵੱਡੇ ਵੱਡੇ ਟਰੈਕਟਰ ਖੜਿਆ, ਉਹ ਚਾਰ ਚਾਰ ਮੰਜ਼ਲੀਆਂ ਕੋਠੀਆਂ ਸਿੱਟੀਆਂ ਲੋਕਾਂ ਦੇ, ਚਿੱਟਾ ਕੁੜਤਾ ਪਜਾਮਾ, ਕੱਢਵੀਂ ਜੁੱਤੀ ਲੋਕਾਂ ਨੂੰ, ਕਾਲੀ ਮੋਬਾਈਲ ਐਪਲ ਦਾ ਗੀਜੇ 'ਚ ਪਾਇਆ ਹੁੰਦਾ, ਤੜਕੇ ਮਾਰਦੇ ਥਾਰ ਦੀ ਸੈਲਫ, ਫਾਰਚੂਨਰ ਦੀ ਸੈਲਫ, ਚੱਲ ਵੀ ਕਿਹੜੇ ਵਿਆਹ ਤੇ, ਫਲਾਣੇ ਵਿਆਹ ਤੇ, ਫਲਾਣੇ ਵਿਆਹ ਤੇ, ਫਲਾਣੇ ਭੋਗ ਤੇ। ਮਲੰਗ ਹੋ ਗਏ, ਜ਼ਮੀਨਾਂ ਬੈਂਕਾਂ 'ਚ ਪਈਆਂ। ਮੁੜ ਕੇ ਫਾਹਾ ਲੈ ਕੇ ਦਾਲੇ ਹੋਏ ਨਾ ਬੇਰੀ ਕਿੱਕਰ ਦੇ ਵੀ ਮੈਂ ਤਾਂ ਮਰਦਾ, ਜਾਂ ਤੜਕੇ ਨੂੰ ਮਰਿਆ ਆਕੜਿਆ ਪਿਆ ਹੁੰਦਾ। ਅਸੀਂ ਇਹ ਚੀਜ਼ਾਂ ਨੇ ਮਾਰੀਆਂ। ਜਿੰਨੇ ਸਾਦੀ ਜ਼ਿੰਦਗੀ ਤੇ ਸਿੱਧੇ ਜ਼ਿੰਦਗੀ ਤੇ ਆਉਂਗੇ, ਸਾਦਾ ਜੀਵਨ। ਨਾਲੇ ਮੈਂ ਹਮੇਸ਼ਾ ਗੱਲ ਕਹਿਣਾ, ਬੰਦਾ ਕਿਰਦਾਰ ਤੋਂ ਪਛਾਣਿਆ ਜਾਂਦਾ, ਪਹਿਰਾਵੇ ਤੋਂ ਨਹੀਂ। ਤੁਹਾਡੇ ਪੱਲੇ ਕਿਰਦਾਰ ਆ ਨਾ, ਤਾਂ ਦੁਨੀਆ ਚੱਲ ਕੇ ਦੇਖਣਾ ਵੀ ਬੰਦਾ ਹੈਗਾ ਕੋਈ। ਤੇ ਨਹੀਂ ਤੁਸੀਂ 10 ਕਰੋੜ ਦੀ ਗੱਡੀ ਲਈ ਫਿਰੋ, ਆਲਾ ਨਾ ਬਥੇਰੀ ਦੁਨੀਆ ਤੁਰੀ ਫਿਰੇ, ਲੰਘ ਜੀ, ਫਿਰ ਕੋਈ ਆਪਾਂ ਕੀ ਲੈਣਾ।
Something went wrong. Please try.
ਅਸੀਂ ਦਿਖਾਵੇ ਜ਼ਿਆਦੇ ਪੈ ਗਏ, ਅੰਦਰੋਂ ਖੋਖਲੇ ਥੋਥੇ ਹੋ। ਸੋ ਬਾਈ ਮੈਂ ਕੋਈ ਨੂੰ ਦਿੰਦਾ ਤੇ ਤੁਸੀਂ ਆਪਣਾ ਮਾਈਕ ਤੇ ਤੁਸੀਂ ਆਪਣਾ ਅਗਲੀ ਗੱਲਬਾਤ ਬਾਈ ਜ਼ਰੂਰ ਸਾਂਝੀ ਕਰੋ ਸਾਡੇ ਨਾਲ, ਜਿਹੜੀ ਵੀ ਤੁਹਾਡੇ ਦਿਲ ਦੇ ਜਜ਼ਬਾਤ ਕੋਈ ਵਲਵਲੇ ਹੋਏ ਪਏ ਨੇ।